ਹਾਂਜੀ, ਠੀਕ ਹੈ ਜੀ, ਆ ਜਾਓ। ਬਾਈ ਬਾਈ
ਫਾਈਨਲ ਹੋ ਗਈ ਹੈ, ਕਿਸ ਤਰੀਕੇ ਦਾ ਅ, ਮਹਿਸੂਸ ਕਿਉਂਕਿ
ਸੋ ਸੀਨੀਅਰ ਲੀਡਰਸ਼ਿਪ ਦਾ, ਸੋਨੀਆ ਜੀ ਦਾ, ਰਾਹੁਲ ਗਾਂਧੀ ਜੀ ਦਾ, ਸਾਡੀ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦਾ, ਨਵਜੋਤ ਸਿੰਘ ਸਿੱਧੂ ਜੀ ਦਾ ਤੇ ਲੁਧਿਆਣੇ ਤੋਂ ਮੈਂ ਸਮਝਦਾ ਸਾਡਾ ਐਮਪੀ ਰਵਨੀਤ ਸਿੰਘ ਬਿੱਟੂ ਜੀ ਤੇ ਭਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨੇ ਇਹ ਬੜਾ ਮੇਰੇ ਤੇ ਵਿਸ਼ਵਾਸ ਕਰਕੇ ਇਹ ਟਿਕਟ ਦਿਵਾਉਣ ਦੇ ਵਿੱਚ ਸਭ ਤੋਂ ਵੱਡਾ ਮੈਂ ਸਮਝਦਾ ਯੋਗਦਾਨ ਹੈ ਤਾਂ ਭਰਤ ਭੂਸ਼ਣ ਆਸ਼ੂ ਸਾਡੇ ਮੰਤਰੀ ਸਾਹਿਬ ਦਾ। ਮੈਂ ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਤੇ ਸਾਰਾ ਹਲਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ, ਰਾਜਨੀਤੀ ਦੇ ਵਿੱਚ ਰਹਿ ਕੇ ਸੇਵਾ ਕਰਨਾ ਮੇਰਾ ਮਕਸਦ ਤੇ ਮਿਸ਼ਨ ਆ। ਅੱਜ ਜਿੰਨੇ ਲੋਕਾਂ ਦੇ ਵਿੱਚ ਖੁਸ਼ੀ ਆ, ਜਿੰਨਾ ਪਿਆਰ ਦੇ ਰਿਹਾ, ਮੈਂ ਸਾਰਿਆਂ ਨੂੰ ਧੰਨਵਾਦ ਵੀ ਕਰਦਾ ਤੇ ਵਿਸ਼ਵਾਸ ਵੀ ਦਿਵਾਉਣਾ ਕਿ ਤੁਸੀਂ ਜਦੋਂ ਪਿਛਲੇ ਸਮੇਂ ਦੇ ਵਿੱਚ ਵੀ ਇਸ ਏਰੀਏ 'ਚ ਲੋਕਾਂ ਨੂੰ ਜਾਂ ਹੋਰ ਕੈਂਡੀਡੇਟ ਨੂੰ ਟਿਕਟਾਂ ਮਿਲੀਆਂ, ਖੁਸ਼ੀਆਂ ਮਨਾਉਂਦੇ ਹੁੰਦੇ ਸੀ, ਪਰ ਇਹ ਖੁਸ਼ੀਆਂ ਉਹਨਾਂ ਦੇ ਪਰਿਵਾਰਾਂ ਤੱਕ ਹੀ ਰਹਿ ਜਾਂਦੀਆਂ ਸੀ ਜਿੱਤਣ ਤੋਂ ਬਾਅਦ। ਮੈਂ ਤੁਹਾਨੂੰ ਇਸ ਗੱਲ ਦਾ ਭਰੋਸਾ ਦਿਵਾਉਣਾ ਵੀ ਇਹ ਸੀਟ ਜਿੱਤਣ ਤੋਂ ਬਾਅਦ ਇਹ ਖੁਸ਼ੀਆਂ ਮੈਂ ਤੁਹਾਡੇ ਘਰ ਤੱਕ ਲੈ ਕੇ ਆਵਾਂਗਾ, ਨਾ ਕਿ ਸਿਰਫ ਆਪਣੇ ਪਰਿਵਾਰਾਂ ਲਈ ਇਹ ਖੁਸ਼ੀਆਂ ਕੈਸ਼ ਕਰਾਂਗਾ। ਤੁਸੀਂ ਸਾਰੇ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਕਾਂਗਰਸ ਪਾਰਟੀ ਦੀ ਸਾਰੀ ਜਿਹੜੀਆਂ ਕੈਂਡੀਡੇਟ ਖੜੇ ਹੋਏ ਨੇ ਪੰਜਾਬ ਦੇ ਵਿੱਚ, ਹਰ ਜਗ੍ਹਾ ਤੇ ਸੁਨੇਹਾ ਲਾਓ, ਕਿਉਂਕਿ ਜਿਹੜੀ ਕਾਂਗਰਸ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਾਡੇ, ਆਪਾਂ ਉਹਨਾਂ ਦੇ ਸੌ ਦਿਨ ਦੇਖੇ ਆ। ਸੌ ਦਿਨਾਂ 'ਚ ਜੋ ਉਹਨਾਂ ਨੇ ਕੰਮ ਕਰਕੇ ਦਿਖਾਇਆ, ਤੇ ਜਿਹਦੇ ਨਾਲ ਅੱਜ ਲੋਕਾਂ ਦੇ ਵਿੱਚ ਇੱਕ ਚਾਹਤ ਆ, ਲੋਕਾਂ ਦੇ ਵਿੱਚ ਇੱਕ ਅੱਜ ਕਰੇਜ਼ ਆ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਨਾਂ ਤੇ। ਤੇ ਇਸ ਚੀਜ਼ ਨੂੰ ਆਪਾਂ ਕੰਟੀਨਿਊ ਕਰਨ ਵਾਸਤੇ, ਇਹ ਜਿਹੜੀਆਂ ਖੁਸ਼ੀਆਂ ਦੁਬਾਰੇ ਲੈ ਕੇ ਆਉਣ ਵਾਸਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ, ਕਿਉਂਕਿ ਅੱਜ ਜਿਹੜੀਆਂ ਦੂਜੀਆਂ ਤੀਜੀਆਂ ਹੋਰ ਪਾਰਟੀਆਂ ਨੇ, ਅੱਜ ਉਹਨਾਂ ਕੋਲ ਜਿਨ੍ਹਾਂ ਕੋਲ ਕੈਂਡੀਡੇਟ ਉਹ ਨੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਕੱਢੇ ਹੋਏ ਨੇ। ਸੋ ਅੱਜ ਦੂਜੀਆਂ ਪਾਰਟੀਆਂ ਦੇ ਵਿੱਚ ਜਿਹੜਾ ਮੈਂ ਸਮਝਦਾ ਕੂੜਾ ਸੀ ਉਹਨਾਂ ਨੇ ਕੱਢਤਾ, ਉਹ ਕੂੜਾ ਚੱਕ ਕੇ ਲੈ ਗਏ ਤੇ ਉਹਨਾਂ ਦਾ ਕਿਰਦਾਰ ਤੇ ਪਰਿਵਾਰ ਐਸੇ ਗੰਦੇ ਗੰਦੇ ਨੇ ਜਿਨ੍ਹਾਂ ਨੂੰ ਸੋਚ ਕੇ ਵੀ ਹੈਰਾਨੀ ਹੁੰਦੀ ਆ ਵੀ ਇਹ ਇਹ ਉਹ ਪਾਰਟੀ ਆ ਜਿਹੜੀ ਕਹਿੰਦੀ ਆ ਵੀ ਅਸੀਂ ਸਭ ਤੋਂ ਵੱਧ ਇਮਾਨਦਾਰ ਆ। ਤੇ ਐਨ ਆਰ ਆਈ ਵੀਰਾਂ ਦੇ ਆ ਯਾਦ ਆ ਕੇ ਦੁੱਖ ਆਉਂਦਾ, ਕਰੋੜਾਂ ਰੁਪਈਆ ਉਹਨਾਂ ਨੇ ਖਰਚਤਾ। ਤੇ ਮੈਂ ਐਨ ਆਰ ਆਈ ਵੀਰਾਂ ਨੂੰ ਇੱਕੋ ਹੀ ਬੇਨਤੀ ਕਰਦਾ, ਤੁਸੀਂ ਜਿਹੜੇ ਤੁਹਾਡੇ ਇੱਥੇ ਇੱਥੇ ਕੋਈ ਦੋਸਤ ਮਿੱਤਰ ਨੇ ਉਹਨਾਂ ਨੂੰ ਪੁੱਛਿਓ ਵੀ ਜਿਹੜੇ ਇਹਨਾਂ ਨੇ ਕੈਂਡੀਡੇਟ ਖੜ੍ਹੇ ਕੀਤੇ ਆ ਉਹਨਾਂ ਦਾ ਕਿਰਦਾਰ ਕੀ ਆ, ਉਹਨਾਂ ਦਾ ਪਰਿਵਾਰ ਕੀ ਆ, ਤਾਂ ਤੁਹਾਨੂੰ ਉੱਥੋਂ ਪਤਾ ਲੱਗ ਜੂ ਵੀ ਇਹ ਆਮ ਆਦਮੀ ਪਾਰਟੀ ਆ ਜਿਹੜੀ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਬਣਾ ਕੇ ਜਿਹੜਾ ਆਪਣਾ ਦੁਕਾਨਦਾਰੀ ਚਲਾਉਣਾ ਚਾਹੁੰਦੀ ਆ। ਮੈਂ ਸਮਝਦਾ ਇਹਦੇ ਨਾਲੋਂ ਤਾਂ ਦੂਜੀਆਂ ਤੀਜੀਆਂ ਪਾਰਟੀਆਂ ਸਾਰੀਆਂ ਚੰਗੀਆਂ ਨੇ, ਜਿਨ੍ਹਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਆ ਉਹਨਾਂ ਦੇ ਪਰਿਵਾਰਾਂ ਨੂੰ ਚੈੱਕ ਕੀਤਾ, ਉਹਨਾਂ ਦੇ ਕਿਰਦਾਰਾਂ ਨੂੰ ਚੈੱਕ ਕੀਤਾ। ਤੇ ਇਸ ਕਰਕੇ ਕਾਂਗਰਸ ਪਾਰਟੀ ਕਦੇ ਵੀ ਸਮਝੌਤਾ ਨਹੀਂ ਕਰਦੀ ਕਿਸੇ ਗੱਲ ਦੇ ਵਿੱਚ, ਖਾਸ ਕਰਕੇ ਜਿਹੜੀ ਲੋਕ ਹਿੱਤਾਂ ਦੇ ਲਈ ਕੋਈ ਕੰਮ ਉਹਦੇ ਉਹਦੇ ਵਿੱਚ ਜਿਹੜੇ ਸਹੀ ਫੈਸਲੇ ਲੈਂਦੀ ਆ। ਮੈਂ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਭਰੋਸਾ ਦਿਵਾਉਣਾ, ਜਿਹੜੀ ਆਸ ਤੇ ਉਮੀਦ ਰੱਖ ਕੇ ਤੁਸੀਂ ਸਾਨੂੰ ਇਹ ਟਿਕਟ ਦਿੱਤੀ ਆ, ਇਹ 'ਤੇ ਖਰੇ ਉਤਰਾਂਗੇ, ਪਾਰਟੀ ਦਾ ਨਾਂ ਰੋਸ਼ਨ ਕਰਾਂਗੇ, ਸਾਰੀ ਲੀਡਰਸ਼ਿਪ ਦਾ ਨਾਂ ਰੋਸ਼ਨ ਕਰਾਂਗੇ, ਤਾਂ ਕਿ ਇਸ ਹਲਕੇ ਤੋਂ ਇੱਕ ਐਸੀ ਲਹਿਰ ਚਲਾਵਾਂਗੇ ਜਿਹੜੇ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ ਉਹਨਾਂ ਨੂੰ ਸਬਕ ਸਿਖਾਵਾਂਗੇ ਕਿ ਇਮਾਨਦਾਰੀ ਕਿਵੇਂ ਚੱਲਦੀ ਆ। ਤੇ ਮੈਂ ਵਾਅਦਾ ਕੀਤਾ ਸੀ ਕਿ ਜੇ ਦਿਨ ਮੈਨੂੰ ਟਿਕਟ ਮਿਲੀ, ਮੈਂ ਅਗਲੇ ਦਿਨ ਦਰਬਾਰ ਸਾਹਿਬ ਜਾ ਕੇ ਪਰਿਵਾਰ ਸਮੇਤ ਅਰਦਾਸ ਕਰਾ ਕੇ ਆਊਂਗਾ ਕਿ ਮੈਂ ਕਰਪਸ਼ਨ ਨਹੀਂ ਕਰਾਂਗਾ।
ਕੜਵਲ ਸਾਹਿਬ
ਸੋ ਮੈਂ ਕੱਲ੍ਹ ਸਵੇਰੇ ਦਰਬਾਰ ਸਾਹਿਬ ਜਾਵਾਂਗਾ, ਪਰਿਵਾਰ ਸਮੇਤ ਜਾਵਾਂਗਾ, ਗੁਰੂ ਦੀ ਹਾਜ਼ਰੀ ਦੇ ਵਿੱਚ ਇੱਥੇ ਅਰਦਾਸ ਕਰਾਵਾਂਗਾ, ਵਚਨ ਦੇਵਾਂਗਾ ਸੰਗਤ ਨੂੰ, ਵਾਅਦਾ ਕਰਾਂਗਾ ਸੰਗਤ ਨਾਲ ਕਿ ਮੈਂ ਇਸ ਲਾਈਨ ਦੇ ਵਿੱਚ ਕੋਈ ਵੀ ਕਰਪਸ਼ਨ ਨਹੀਂ ਕਰਾਂਗਾ। ਸੋ ਮੈਂ ਇਸ ਗੱਲ ਦਾ ਭਰੋਸਾ ਦਵਾਂ।
ਕੜਵਲ ਸਾਹਿਬ ਹੌਟ ਸੀਟ ਕਾਫੀ ਮੰਨੀ ਜਾ ਰਹੀ, ਲੁਧਿਆਣਾ ਕਾਫੀ ਟਫ ਤੁਹਾਡੇ ਵਾਲੀ ਸੀਟ ਹੈਗੀ ਆ, ਤੇ ਕੀ ਸੰਦੇਸ਼ ਕੀ ਹੈਗਾ?
ਭਾਜੀ, ਇਹ ਟਫ ਸੀਟ ਨਹੀਂ ਕਹੀ ਜਾ ਸਕਦੀ। ਟਫ ਉਦੋਂ ਹੁੰਦੀ ਆ ਜਦੋਂ ਕੈਂਡੀਡੇਟ ਖੁਦ ਲੜਦਾ। ਅਸਲ ਦੇ ਵਿੱਚ ਇਹ ਲੜਾਈ ਹੁਣ ਜਿਹੜੀ ਆ, ਇਹ ਲੋਕ ਲੜਾਈ ਲੜਦੇ ਆ ਨਾ ਜਦੋਂ, ਫਿਰ ਕੋਈ ਚੀਜ਼ ਟਫ ਨਹੀਂ ਰਹਿੰਦੀ। ਅੱਜ ਸੰਗਤ ਆ ਜਿਹੜੀ ਉਹ ਲੜਾਈ ਲੜਨ ਦੇ ਮੂਡ ਦੇ ਵਿੱਚ ਆ। ਅੱਜ ਜਿਹੜੇ ਦਿੱਗਜ ਇਹ ਕਹਾਉਂਦੇ ਸੀ ਬੱਤੀ ਹਜ਼ਾਰ ਤੋਂ ਸੋਲਾਂ ਹਜ਼ਾਰ, ਸੋਲਾਂ ਹਜ਼ਾਰ ਤੋਂ ਐਤਕੀ ਹੋਰ ਪਾਸੇ ਮਾਹੌਲ ਜਾਊਗਾ। ਸੋ ਇਸ ਗੱਲ ਦੀ ਮੈਨੂੰ ਮੈਂ ਸਾਰੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਸੋਚ ਤੇ ਉਮੀਦ ਤੇ ਤੁਸੀਂ ਸਾਨੂੰ ਟਿਕਟ ਦਿੱਤੀ ਆ, ਇਹ ਤੇ ਖਰੇ ਉਤਰ ਕੇ ਦਿਖਾਵਾਂਗੇ।
ਲੋਕਾਂ 'ਚ ਜਸ਼ਨ ਦਾ ਮਾਹੌਲ ਬਣ ਗਿਆ ਜੀ।
ਸੋ ਅੱਜ ਮੈਂ ਇਹੀ ਬੇਨਤੀ ਕਰੂੰਗਾ ਮੈਂ ਸਾਰਿਆਂ ਨੂੰ ਵੀ ਅੱਜ ਕਰੋਨਾ ਦੇ ਜਿਹੜੇ ਦਾ ਜ਼ੋਰ ਆ, ਉਹਦੇ ਕਰਕੇ ਆਪਾਂ ਜੋ ਸਰਕਾਰ ਦੀਆਂ ਗਾਈਡਲਾਈਨ ਨੇ ਉਹਨੂੰ ਧਿਆਨ ਰੱਖਦੇ ਹੋਏ ਆਪਾਂ ਇਸ ਚੀਜ਼ ਨੂੰ ਵੱਡੇ ਪੱਧਰ ਤੇ ਨਹੀਂ ਅਸੀਂ ਕਰ ਰਹੇ। ਸਾਰੇ ਮੇਰੇ ਜਿਹੜੇ ਵੀ ਵੀਰ ਇਹ ਸੁਣਨਗੇ, ਉਹਨਾਂ ਨੂੰ ਬੇਨਤੀ ਕਰਦਾ ਆਪਾਂ ਇਕੱਠ ਨਹੀਂ ਕਰਨਾ, ਭੀੜ ਨਹੀਂ ਕਰਨੀ, ਤਾਂ ਕਿ ਇਹ ਆਪਣਾ ਮੈਸੇਜ ਚੰਗਾ ਜਾਵੇ, ਨਾ ਕਿ ਮੈਸੇਜ ਮਾੜਾ ਜਾਵੇ।
ਲਾਈਵ ਹੈਗਾ, ਬਾਹਰ ਆ ਜਾਓਗੇ ਜੀ?